ਹਾਂ ਹਾਂ, ਬਸ 1 ਮਿੰਟ 'ਚ ਹੀ ਆ ਗਿਆ ਮੈਂ।
ਨੀ ਮੈਂ ਮਰ ਜਾਂ, ਭੁੱਖਾ ਤਿਹਾਈ ਵਗ ਗਿਆ, ਲੈ ਦੱਸ।
ਤੁਹਾਡੇ ਕੋਲ ਹੀ ਆ ਗਿਆ ਬਸ, ਤੁਸੀਂ ਮਾੜਾ ਜਿਹਾ ਮੈਂ ਕੰਮ ਜਾ ਆਵਾਂ। ਤੁਸੀਂ ਚੱਲੋ ਬੈਠੋ।
ਤੇਰੇ ਕੋਲ ਆਏ ਸੀ।
ਚੱਲ ਆ ਜਾ, ਆ ਜਾਂਦਾ ਕੋਈ ਨਾ।
ਨਹੀਂ ਪੁੱਤ, ਕਿੱਥੇ ਗੱਲ ਸੁਣਦਾ, ਚਾਹ ਪਾਈ ਪਵਾਈ ਛੱਡ ਗਿਆ, ਕਹਿੰਦਾ ਮੈਨੂੰ ਫੋਨ ਆ ਗਿਆ।
ਨਾ ਮਾਸੀ, ਰੋਟੀ ਦਾ ਤਾਂ ਕੋਈ ਚੱਕਰ ਨਹੀਂ, ਰੋਟੀ ਤਾਂ ਚੱਲ ਆ ਕੇ ਵੇਲੇ ਕੁ ਵੇਲੇ ਖਾ ਜਾਇਆ ਕਰਾਂਗੇ।
ਇਹ ਰੋਟੀ ਨਾ ਬਹੁਤ ਘੱਟ ਨਸੀਬ ਹੁੰਦੀ ਹੈ, ਲੋਕੀ ਮੰਗਦੇ ਫਿਰਦੇ ਐਂ ਕਰਕੇ। ਲੈ, ਚਾਹ ਫੜਾ ਦਾਂ। ਲੈ ਪੁੱਤ, ਚਾਹ ਪੀ ਲੈ, ਸਾਰਾ ਦਿਨ ਭੁੱਖਾ ਤਿਹਾਇਆ ਫਿਰਦਾ ਨਾ।
ਮਾਂ, ਤੂੰ ਇੰਨਾ ਟਾਈਮ ਲਾਤਾ।
ਹੁਣ ਕੀ ਹੋ ਗਿਆ?
ਹੈਲੋ, ਹਾਂ ਆ ਗਿਆ ਬਾਈ 1 ਮਿੰਟ ਚ ਬਸ। ਹਾਂ ਮਾਂ ਫੜੀ ਮੈਂ। ਹਾਂ ਹਾਂ, ਬਸ 1 ਮਿੰਟ ਚ ਹੀ ਆ ਗਿਆ ਮੈਂ।
ਨੀ ਮੈਂ ਮਰ ਜਾਂ, ਭੁੱਖਾ ਤਿਹਾਈ ਵਗ ਗਿਆ, ਲੈ ਦੱਸ। ਹੈਂ? ਵੀ ਇੱਕ ਰੋਟੀ ਪਿੱਛੇ ਫਿਰਦੇ ਆ ਤੁਰੇ, ਤੂੰ ਰੋਟੀ ਤਾਂ ਖਾ ਜਾ ਚੰਦਰਿਆ, ਵੇ ਦੋ ਕੁ ਬੁਰਕੀਆਂ ਖਾ ਜਾ ਪੁੱਤ। ਹਾਏ ਮੈਂ ਮਰ ਜਾਂ, ਕਿੰਨੀਆਂ ਮਾਂ ਦੀਆਂ ਆਂਦੜਾਂ ਤੜਫਦੀਆਂ ਨੇ ਵੀ ਮੇਰਾ ਪੁੱਤ ਭੁੱਖਾ ਤੁਰਿਆ ਫਿਰਦਾ, ਮਾਂ ਇੱਥੇ ਰੱਜ ਕੇ ਪੈਂਦੀ ਹੈ ਕਿ ਇਹ ਨੀ ਚੰਦਰਾ ਮੰਨਦਾ, ਇਹ ਦੋ ਬੁਰਕੀਆਂ ਰੋਟੀ ਦੀਆਂ ਖਾ ਜਾਂਦਾ, ਕਿੱਡੀ ਕੁ ਗੱਲ ਸੀਗੀ। ਇਹ ਤਾਂ ਫੋਨ ਕਰਨ ਵਾਲਿਆਂ ਨੇ ਤਾਂ ਕਰੀ ਜਾਣਾ, ਕੰਮ ਵਾਲੇ ਤਾਂ ਹੀ ਕਰਦੇ ਹੁੰਦੇ ਆ। ਚੱਲ ਪੁੱਤ, ਤੇਰੀ ਕਿਸਮਤ 'ਚ ਨਹੀਂ ਹੈਗੀ ਚਾਹ ਰੋਟੀ ਹਜੇ।
ਆ ਫੇਰ। ਹੈਲੋ, ਹਾਂ ਹਾਂ, ਮੈਂ ਆ ਗਿਆ ਬਾਈ, ਤੁਸੀਂ ਕਸਟਮਰ ਨੂੰ ਖੜਾਓ 2 ਮਿੰਟ ਲਈ, ਮੈਂ ਆ ਗਿਆ, ਬਸ ਜਲਦੀ ਆ ਗਿਆ, ਰੁਕੋ ਇੱਥੇ ਹੀ। ਚਾਬੀ ਅੰਦਰ ਰਹਿ ਗਈ ਹੋਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀ, ਕੀ ਹਾਲ ਆ ਸਤਨਾਮ?
ਹਾਂ, ਵਧੀਆ ਵਧੀਆ, ਸਾਰੇ ਠੀਕ ਆ। ਤੇ ਚਲੋ ਤੁਸੀਂ ਅੰਦਰ ਮਾਤਾ ਕੋਲ ਚਾਹ ਪਾਣੀ ਪੀਓ, ਮੈਂ ਆ ਗਿਆ 2 ਮਿੰਟਾਂ 'ਚ ਬਸ।
ਕੀ ਗੱਲ ਐ, ਇੰਨੀ ਕਾਹਦੀ ਕਾਹਲੀ ਸਤਨਾਮ? ਆਏ 2 ਮਿੰਟ ਬਹਿਨੇ ਆਪਾਂ, ਚਾਹ ਪੀਨੇ ਆ।
ਮੈਂ ਤੁਹਾਡੇ ਕੋਲ ਹੀ ਆ ਗਿਆ ਬਸ, ਤੁਸੀਂ ਮਾੜਾ ਜਿਹਾ ਮੈਂ ਕੰਮ ਜਾ ਆਵਾਂ। ਤੁਸੀਂ ਚੱਲੋ ਬੈਠੋ।
ਤੇਰੇ ਕੋਲ ਆਏ ਸੀ।
ਚੱਲ ਆ ਜਾ, ਆ ਜਾਂਦਾ ਕੋਈ ਨਾ।
ਇੰਨੀ ਵੀ ਕੀ ਕਾਹਲੀ, ਭੈਣ ਭਣੋਈਆ ਘਰੇ ਆਏ ਹੋਣ ਤੇ ਨਾ ਗੱਲ ਨੀ ਸੁਣੀ, ਉਹ ਚੱਲ ਗਏ।
ਚੱਲ ਕੋਈ ਨਾ, ਦੁਕਾਨਦਾਰੀ ਦੇ 100 ਕੰਮ ਹੁੰਦੇ ਨੇ, ਤੈਨੂੰ ਪਤਾ ਦੁਕਾਨਦਾਰੀ ਵਾਲਾ ਕਿੱਥੇ ਛੱਡੀ।
ਭੈਣ ਭਾਈ ਨਾਲੋਂ ਵੀ ਵੱਡੇ ਹੁੰਦੇ ਨੇ, ਕਰਦੀ ਆ ਮਾਂ ਨਾਲ ਗੱਲ, ਮੈਨੂੰ ਤਾਂ ਬਹੁਤ ਗੁੱਸਾ ਆਇਆ, ਐਂ ਤੁਰ ਗਿਆ।
ਆ ਜਾ ਚੱਲ। ਘਰੇ ਕਿਹੜਾ ਹੈਗਾ ਕੋਈ, ਦੀਂਦਾ ਹੀ ਨਹੀਂ ਕੋਈ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂ ਠੀਕ ਹੈ, ਬਹਿ ਜਾ ਪੁੱਤ।
ਤੇ ਨਾ ਮਾਂ, ਸਤਨਾਮ ਨੂੰ ਕੀ ਹੋਇਆ? ਸਾਡੀ ਗੱਲ ਵੀ ਨਹੀਂ ਸੁਣੀ ਹੈਗੀ।
ਨਹੀਂ ਪੁੱਤ, ਕਿੱਥੇ ਗੱਲ ਸੁਣਦਾ, ਚਾਹ ਪਾਈ ਪਵਾਈ ਛੱਡ ਗਿਆ, ਕਹਿੰਦਾ ਮੈਨੂੰ ਫੋਨ ਆ ਗਿਆ। ਹੈਂ, ਵੀ ਦੱਸ, ਰੋਟੀ ਚਾਹ ਵੀ ਨਾ ਖਾਵੇ ਬੰਦਾ, ਇੰਨਾ ਕੰਮ।
ਲੈ ਉਹਨੇ ਤਾਂ ਸਾਡੀ ਆਇਆਂ ਦੀ ਕਦਰ ਨਹੀਂ ਕੀਤੀ। ਕੀ ਸੋਚਦਾ ਉਹ ਸਾਡਾ ਪ੍ਰਾਹੁਣਾ ਵੀ ਮੈਂ ਘਰੇ ਆਇਆ ਤੇ ਉਹਨੇ ਗੱਲ ਵੀ ਨਹੀਂ ਕੀਤੀ। ਸੱਤ ਬਗਾਨਾ ਵੀ ਰੁੱਕ ਕੇ ਗੱਲ ਸੁਣ ਲੈਂਦਾ।
ਖੜਾ ਨਹੀਂ ਤੁਹਾਡੇ ਕੋਲੇ।
ਚਲੋ ਚਲੋ ਅੰਦਰ ਮਾਂ ਹੈਗੀ, ਚਲੋ ਚਲੋ ਅੰਦਰ ਮਾਂ ਹੈਗੀ, ਬਸ ਐਂ ਕਹਿ ਕੇ ਮੁੜ ਗਏ।
ਹਾਏ ਮੈਂ ਮਰ ਜਾ, ਬੜਾ ਕੰਮ ਹੈ ਸੱਚੀ ਮੇਰਾ ਪੁੱਤ, ਬੀਬਾ ਮੁੰਡਾ ਮੇਰਾ।
ਇਹੋ ਜਿਹਾ ਵੀ ਕੀ ਕੰਮ ਆ। ਚੰਗਾ ਮਾਂ ਆ ਜਾ ਬੈਠ।
ਪਹਿਲਾਂ ਤੁਹਾਨੂੰ ਪਾਣੀ ਪੂਣੀ ਲਿਆ ਦਾਂ, ਪੀਣਾ?
ਲਿਆ ਦੋ। ਦੇਖ ਲਾ ਮਾਂ ਵੀ ਉਹਨੂੰ ਤਾਂ ਝੁਰਦੀ ਆ, ਟਾਈਮ ਨਾਲ ਖਾ ਪੀ ਲਿਆ ਕਰੇ, ਨਾ ਕਿਸੇ ਕੋਲ ਕੰਮ ਦੁਕਾਨ ਚੋਂ ਬਹਿ ਜਾ ਮਾਂ।
ਇਹ ਦੁਕਾਨਦਾਰੀ ਦੇ ਕੰਮ ਹੀ ਇਹੋ ਜਿਹੇ ਹੁੰਦੇ ਨੇ, ਇਹ ਤਾਂ ਬਹੁਤ ਕਰਦੇ ਨੇ।
ਹਾਜ਼ਰੀ ਤਾਂ ਭਾਲਦੇ ਨੇ ਅਗਲੇ। ਇੱਕ
ਕੋਈ ਟਾਈਮ ਟੇਬਲ ਵੀ ਬਣਾ ਸਕਦਾ ਨਾ।
ਕਮਲੀ ਹੋ ਗਈ ਤੂੰ ਤਾਂ, ਜ਼ਿੰਮੇਵਾਰੀ ਬਾਹਲੀ ਵੱਡੀ ਹੈ ਇਹਦੇ ਸਿਰ ਤੇ, ਕਰੇ ਕੀ?
ਤੁਹਾਨੂੰ ਜਿੱਡਾ ਵੱਡਾ ਕੰਮ ਆ, ਜ਼ਿੰਮੇਵਾਰੀ ਵੀ ਉਨੀ ਵੱਡੀ ਆ, ਪਰ ਭੈਣ ਭਾਈਆਂ ਨਾਲ ਤਾਂ ਨਹੀਂ ਨਾ ਵੱਡੀ ਹੁੰਦੀ, ਰਿਸ਼ਤਿਆਂ ਨਾਲ ਤਾਂ ਨਹੀਂ ਨਾ ਵੱਡੀ ਹੁੰਦੀ ਵੀ ਉਹ ਬਾਹਰ ਚ ਆਏ ਹੋਣ ਤੇ ਆਪਾਂ ਉਹਨਾਂ ਦੀ ਬੇਕਦਰੀ ਕਰਕੇ ਗਾਹਾਂ ਹੀ ਲੰਘ ਜਾਓ। ਉਹਦੇ ਕੋਲ 2 ਮਿੰਟ ਵੀ ਨਹੀਂ ਸੀਗੇ ਸਾਡੇ ਲਈ।
ਉਹ ਤਾਂ ਉਹਨਾਂ ਦੇ ਕੰਮ ਦੀ ਜ਼ਿੰਮੇਵਾਰੀ ਭਾਲਦਾਗਾ, ਆਪਣੇ ਘਰ ਦੀ ਜ਼ਿੰਮੇਵਾਰੀ ਨਹੀਂ। ਵੀ ਉਹਨਾਂ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈਗੀ, ਮੈਂ ਉਹੀ ਨਿਭਾਵਾਂ।
ਮਾਂ ਚਲੋ ਜੇ ਦੁਕਾਨ ਤੇ ਚਾਰ ਪੈਸੇ ਕਮਾਉਂਦਾ, ਆਉਂਦੇ ਤਾਂ ਘਰ ਹੀ ਨੇ, ਤੁਹਾਡੇ ਘਰ ਵਾਸਤੇ ਹੀ ਕਰਦਾ, ਉਹ ਕਿਹੜਾ ਵਿਚਾਰਾ ਉਹ ਕਰਦਾ।
ਆਉਂਦੇ ਤਾਂ ਪੁੱਤ ਘਰੇ ਹੀ ਨੇਗੇ।
ਚਲ ਉਹਨੂੰ ਐ ਸਮਝਾ ਦਿਓ, ਇੱਕ ਤਾਂ ਬੰਦਾ ਵੱਧ ਰੱਖ ਲੈ ਜੇ ਕੰਮ ਵੱਧ ਗਿਆ।
ਨਾ ਚਾਹ ਦੀਆਂ ਤਾਂ ਦੋ ਘੁੱਟਾਂ ਭਰ ਲੈਂਦਾ, ਚਾਹ ਵੀ ਨਹੀਂ ਪੀਵੇ।
ਉਹ ਤਾਂ ਹੈਗਾ ਮਾਂ, ਬੰਦੇ ਨੂੰ ਰੋਟੀ ਪਾਣੀ ਦਾ ਟਾਈਮ ਤੇ ਖਾਣਾ ਚਾਹੀਦਾ 10 ਮਿੰਟ ਕੱਢ ਕੇ।
ਸਾਡੇ ਕੋਲ ਵੀ ਮਾਂ ਪੂਰਾ ਪੂਰਾ ਟਾਈਮ ਹੀ ਆ। ਅੱਜ ਸਾਨੂੰ ਉਹਦੇ ਤੱਕ ਕੰਮ ਸੀ, ਅਸੀਂ ਉਹਦੇ ਕੋਲ ਆਏ ਸੀ। ਸਾਨੂੰ ਐਂ ਸੀ ਵੀ ਜੇ ਉਹ ਗੱਲ ਸੁਣ ਲੈਂਦਾ ਤਾਂ ਫਿਰ ਠੀਕ ਸੀ। ਹੁਣ ਦੱਸ ਕਦੋਂ ਆਊਗਾ, ਕਦੋਂ ਹੁਣ ਉਹਨੂੰ ਅਸੀਂ ਉਡੀਕਾਂਗੇ।
ਕੀ ਗੱਲ, ਤੂੰ ਛੇਤੀ ਮੁੜਨਾ?
ਛੇਤੀ ਮੁੜਨਾ। ਇਹਨਾਂ ਦਾ ਨਾ ਪੈਸਿਆਂ ਦਾ ਰੌਲਾ ਜਿਹਾ ਸੀ ਬੈਂਕ ਤੇ, ਇੱਥੇ ਆਪਣੇ ਪਿੰਡ ਹੋ ਗਿਆ, ਤੇ ਉਹਨੂੰ ਬੈਂਕ 'ਚ ਲੈ ਕੇ ਜਾਣਾ ਸੀ ਨਾਲ।
ਅੱਛਾ,
ਚਲੋ ਉਹਦੀ ਜਾਣ ਪਛਾਣ ਹੈਗੀ ਬੈਂਕ ਵਾਲੇ ਮੈਨੇਜਰਾਂ ਨਾਲ। ਤੇ ਹੁਣ ਦੱਸ ਉਹ ਜਦੋਂ ਉਹ ਆਊਗਾ ਉਦੋਂ ਆਏਗਾ ਬੈਂਕ ਬੰਦ ਹੋ ਜਾਣਾ।
ਕੰਮ ਤਾਂ ਉਹ ਮਿੰਟਾਂ 'ਚ ਕਰਾ ਦੂ, ਉਹਦੇ ਮੂਹਰੇ ਤਾਂ ਸੱਚੀ ਪਾਣੀ ਭਰਦੇ ਫਿਰਦੇ ਆ, ਸਿਆਣਾ ਤਾਂ ਬਥੇਰਾ ਹੈਗਾ।
ਤਾਂ ਹੀ ਤਾਂ ਮੈਂ ਉਹਦੇ ਕੋਲੇ ਆਏ ਸੀ ਵੀ ਉਹ ਮਿੰਟੀ ਸਕਿੰਟੀ ਕੰਮ ਕਰਵਾ ਦਿੰਦਾ, ਉਹਦੀ ਚੱਲਦੀ ਆ, ਬੈਠਣੀ ਉੱਠਣੀ ਆ ਉਹਦੀ ਹੈ। ਵੀ ਜੇ ਇਹ ਇਕੱਲਾ ਗਿਆ ਤਾਂ ਸਾਰਾ ਦਿਨ ਰੋਲੀ ਰੱਖਣਗੇ, ਐ ਨਹੀਂ ਪਤਾ ਫੇਰ ਕਹਿ ਦੇਣ ਕੱਲ ਨੂੰ ਜਾਂ ਪਰਸੋਂ ਨੂੰ ਆਈ। ਅਸੀਂ ਵੀ ਤੇਰੇ ਸਾਹਮਣੇ ਟਾਈਮ ਤੋਂ ਟਾਈਮ ਕੱਢ ਕੇ ਆਈਦਾ ਗਾ। ਇਹਨੂੰ ਵੀ ਖੇਤੀ ਦੇ ਕੰਮਾਂ 'ਚੋਂ ਵਿਹਲ ਨਹੀਂ ਮਿਲਦੀ ਗੀ।
ਐ ਕਰੋ ਪੁੱਤ, ਤੁਸੀਂ ਅੰਦਰ ਚੱਲੋ, ਮੀਂਹ ਆ ਗਿਆ, ਮੈਂ ਚਾਹ ਬਣਾਉਣੀ ਆ।
ਠੀਕ ਆ।
ਚਲ ਮਾਂ ਚਾਹ ਨੂੰ ਕੀ ਸੀ, 2 ਮਿੰਟ ਸਾਡੇ ਕੋਲ ਹੀ ਬਹਿ ਜਾਂਦੀ।
ਕੋਈ ਨਾ ਪੁੱਤ, ਬਹਿ ਜਾਨੀ ਆ, ਤੁਸੀਂ ਮੰਜਾ ਲੈ ਚਲੋ।
ਲੈ ਮਾਂ, ਸਤਨਾਮ ਤਾਂ ਰੋਟੀ ਖਾਣ ਹੀ ਨਹੀਂ ਆਇਆ। 2.5-3 ਘੰਟੇ ਹੋ ਗਏ ਸਾਨੂੰ ਉਡੀਕੀ ਜਾਂਦਿਆਂ ਨੂੰ। ਫਿਰ 12-1 ਵਜੇ ਰੋਟੀ ਖਾਣ ਉੱਠ ਖੜਦੇ ਨੇ ਬੈਂਕ ਵਾਲੇ, ਫਿਰ ਉਹਨਾਂ ਨੇ ਨੀ 2-2.5 ਘੰਟੇ ਬੈਠਣਾ ਗਾ। ਸਾਨੂੰ ਤਾਂ ਇੱਥੇ ਹੀ ਹੱਥ ਨੂੰ ਹੋ ਜਾਊਗਾ, ਘਰੇ ਪਸ਼ੂ ਵੀ ਦੇਖਣੇ ਜਾ ਕੇ।
ਕੀ ਗੱਲ ਪੁੱਤ, ਮੁੜਨਾ ਤੁਸੀਂ?
ਲੈ ਹੋਰ ਮਾਂ, ਹੁਣ
ਕੀ ਕਰਾਂ ਪੁੱਤ, ਉਹਨੂੰ ਮੈਂ ਤਾਂ ਰੋਜ਼ ਕਹਿਣੀ ਆ ਤਾਂ ਟਾਈਮ ਨਾਲ ਆ ਜਾ ਕਰ, ਟਾਈਮ ਨਾਲ ਆ ਜਾ ਕਰ, ਰੋਟੀ ਚਾਹ ਪਾਣੀ ਟਾਈਮ ਨਾਲ ਖਾ ਲੈ ਪੀ ਲਿਆ ਕਰ, ਪਰ ਕਿੱਥੇ, ਇੱਕ ਨਹੀਂ ਸੁਣਦਾ ਮੇਰੀ। ਕਹਿੰਦਾ ਕੰਮ ਵਾਲਾ ਮਾਂ ਮੈਂ ਕਰਾਂ ਕੀ, ਫਿਰ ਮੇਰੇ ਜ਼ਿੰਮੇਵਾਰੀ ਹੈ ਮੇਰੇ ਸਿਰ ਤੇ, ਜੇ ਨਾ ਮੈਂ ਕਰਾਵਾਂ ਕਿਸੇ ਤੋਂ ਕੰਮ, ਕੋਲੇ ਖੜ ਕੇ ਆਪ ਕਰਵਾਉਂਦਾ ਫਿਰ।
ਮਾਂ, ਪੈਸੇ ਦਾ ਲੈਣ ਦੇਣ ਹੁੰਦਾ, ਖੜਨਾ ਤਾਂ ਪੈਂਦਾ ਹੀ ਆ ਕੋਲੇ। ਤੇ ਮੈਂ ਤੂੰ ਐਂ ਕਰਿਆ ਕਰ, ਉਹਨੂੰ ਦੋ ਪਰੌਂਠੇ ਨਾਲ ਹੀ ਬੰਨ ਦਿਆ ਕਰ, ਇੰਨਾ ਚਿਰ ਭੁੱਖਣ ਭਾਣਾ ਕੰਮ ਕਿਵੇਂ ਕਰੂ?
ਹਾਂ ਹਾਂ, ਕਮਲੀ ਹੋ ਗਈ ਤੂੰ ਤਾਂ ਪੁੱਤ, ਦੋ ਪਰੌਂਠੇ ਨਾਲ ਕਿੱਥੇ ਬਣਦਾ, ਉਹ ਤਾਂ ਖਾਂਦਾ ਹੀ ਨਹੀਂ, ਆਈ ਮੁੜ ਕੇ ਆਉਂਦਾ ਰਾਤ ਕੁੱਤਿਆਂ ਨੂੰ ਪਾਉਂਦਾ ਆ ਕੇ ਆਉਂਦਾ ਹੋਇਆ। ਤੇ ਮੇਰੀ ਗੱਲ ਸੁਣੋ, ਇੱਥੇ ਤਾਂ ਮੈਂ ਦੋ ਬੁਰਕੀਆਂ ਧੱਕ ਧਮਾਈ ਦੇ ਖਵਾ ਵੀ ਦਿੰਨੀ ਆ ਵੀ ਚੱਲ ਖਾ ਲੈ ਖਾ ਲੈ, ਕੋਈ ਨੀ ਕੋਈ ਨੀ, ਤੇ ਬਾਹਰ ਨੀ ਉਹ ਰੋਟੀ ਰੂਟੀ ਖਾਂਦਾ।
ਯਾਦ ਹੀ ਨਹੀਂ ਰਹਿੰਦਾ ਹੋਣਾ ਭੁਲੱਕੜੀ ਇੰਨਾ।
ਮਾਂ ਇੰਨਾ ਬਿਜੀ ਰਹਿੰਦਾ ਕੰਮ 'ਚ ਉਹ ਵੀ ਰੋਟੀ ਵੀ ਨਹੀਂ ਟਾਈਮ ਤੇ ਖਾਂਦਾ ਹੈ।
ਬਾਹਰ ਵੀ ਹੋਰ
ਜੇ ਰੋਟੀ ਪਾਣੀ ਖਾਊਗਾ ਨਹੀਂ ਤਾਂ ਫਿਰ ਸਿਹਤ ਕਿਵੇਂ ਠੀਕ ਰਹੂ, ਕਿਵੇਂ ਕੰਮ ਕਰੂ?
ਕਿੱਥੇ ਪਿੱਛੇ ਜੇ ਸੱਚੀ ਉਹਦੇ ਦਰਦ ਹੋਣ ਲੱਗ ਗਿਆ, ਕਿ ਉਹ ਭੁੱਖਣ ਭਾਣਾ ਫਿਰਦਾ ਰਹਿੰਦਾ, ਪਾਣੀ ਪੂਣੀ ਪੀਂਦਾ ਰਹਿੰਦਾ, ਦਰਦ ਹੋਣ ਲੱਗ ਗਿਆ, ਮਸਾਂ ਠੀਕ ਹੋਇਆ, ਉਹ ਵੀ ਕੰਮ ਤੇ ਜਾਂਦਾ।
ਹਾਂ, ਮੈਂ ਬਾਹਰ ਕੌਣ ਆ?
ਇਹ ਤਾਂ ਗੱਗਾ ਹੈਗਾ। ਵੇ ਆ ਜਾ।
ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੈ?
ਹਾਂਜੀ ਹਾਂ, ਹੋਰ ਬਾਈ ਸਤਿ ਸ਼੍ਰੀ ਅਕਾਲ।
ਕਿਵੇਂ ਗੇੜਾ ਮਾਰਿਆ ਗੱਗੇ?
ਜਿਹੜਾ ਤਾਂ ਮਾਸੀ ਮੈਂ ਮਾਰਿਆ ਸੀ ਵੀ ਸਤਨਾਮ ਬਾਈ ਕੋਲ ਆਇਆ ਸੀ ਮੈਂ, ਵੀ ਜਾਂ ਤਾਂ ਮੈਨੂੰ ਬਾਈ ਆਪ ਦੀ ਦੁਕਾਨ ਤੇ ਰੱਖ ਲੇ ਤੇ ਜਾਂ ਮੈਨੂੰ ਕਿਤੇ ਕੰਮ ਤੇ ਲਵਾ ਦੇ।
ਹਾਂ ਅੱਛਾ, ਉਹ ਤਾਂ ਆਇਆ ਨਹੀਂ ਪੁੱਤ ਹਜੇ ਤੱਕ, ਰੋਟੀ ਖਾਣ ਵੀ ਨਹੀਂ ਆਇਆ। ਆ ਕੁੜੀ ਤੇ ਪ੍ਰਾਹੁਣਾ ਆਏ ਨੇ, ਇਹ ਵੀ ਉਹਨੂੰ ਡਿੱਕੀ ਜਾਂਦੇ ਨੇ। ਮੇਰੀ ਗੱਲ ਸੁਣ ਲੈ, ਜੇ ਤਾਂ ਲੱਗਣਾ ਉਹਦੀ ਦੁਕਾਨ ਤੇ ਉਹਦੇ ਨਾਲ, ਫੇਰ ਤਾਂ ਰੋਟੀ ਨਾ ਖਾਈ, ਵੀ ਐਂ ਸਮਝ ਲੈ ਮੈਂ ਤਾਂ ਭੁੱਖਾ ਹੀ ਰਹਿਣਾ। ਜੇ ਤੈਨੂੰ ਕਿਤੇ ਹੋਰ ਲਵਾਉਂਦਾ ਤਾਂ ਲੱਗ ਜਾ ਬੜੀ ਖੁਸ਼ ਨਾ। ਇਹ ਦੋਨੇ ਮਨ ਬਣਾ ਹੁਣ ਤੂੰ ਵੀ ਉਹਦੇ ਨਾਲ ਦੁਕਾਨ ਤੇ ਲੱਗਣਾ ਭੁੱਖ ਕੱਟ ਸਕਦਾ ਕਿ ਨਹੀਂ, ਕਿ ਨਹੀਂ ਪੁੱਤ?
ਸਹੀ ਗੱਲ ਆ ਮਾਂ, ਡਰ ਨਾ ਵੀਰੇ। ਮਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਸਤਨਾਮ ਆਪ ਨੀ ਟਾਈਮ ਤੇ ਰੋਟੀ ਖਾਂਦਾ, ਤੈਨੂੰ ਕਿੱਥੇ ਖਾਣ ਦਾ ਟਾਈਮ ਦੇ ਦਿਆ ਕਰੂ ਉਹ।
ਨਾ ਮਾਸੀ, ਰੋਟੀ ਦਾ ਤਾਂ ਕੋਈ ਚੱਕਰ ਨਹੀਂ, ਰੋਟੀ ਤਾਂ ਚੱਲ ਆ ਕੇ ਵੇਲੇ ਕੁ ਵੇਲੇ ਖਾ ਜਾ ਕਰਾਂਗੇ।
ਠੀਕ ਆ, ਐਂ ਤਾਂ ਖਾ ਲੈਂਦਾ ਵੇਲੇ ਕੁ ਵੇਲੇ, ਪਰ ਪੁੱਤ ਟਾਈਮ ਘੱਟ ਆ ਉਹਨੂੰ ਰੋਟੀ ਖਾਣ ਦਾ, ਕੰਮ ਹੀ ਇੰਨਾ, ਜ਼ਿੰਮੇਵਾਰੀ ਹੈ ਨਾ ਉਹਦੀ।
ਤੁਸੀਂ ਨਾ ਵੀਰੇ ਹੁਣ ਯਾਦ ਕਰਾਉਂਦੇ ਰਿਹਾ ਕਰੋ। ਮੈਨੂੰ ਲੱਗਦਾ ਸਾਨੂੰ ਵੀ ਹੁਣ ਯਾਦ ਕਰਾਉਣਾ ਪਊਗਾ ਵੀ ਅਸੀਂ ਆਏ ਬੈਠੇ ਆ। ਤੂੰ ਵੀ ਉਹਨੂੰ ਕੰਮ ਨੂੰ ਯਾਦ ਕਰਾ ਦਿਆ ਕਰ ਵੀ ਤੈਨੂੰ ਕਿਸੇ ਕੰਮ ਤੇ ਲਵਾ ਦੇ।
ਨਾ ਕੋਈ ਨਾ ਭੈਣੇ, ਮੈਂ ਯਾਦ ਤਾਂ ਕਰਾਉਂਦਾ ਰਹੂੰਗਾ, ਪਰ ਊਂ ਬਾਈ ਦੀ ਚੱਲਦੀ ਵਧੀਆ ਹੈਗੀ, ਵੀ ਜੇ ਕਿਤੇ ਲਵਾ ਦੇ ਤਾਂ ਮੈਨੂੰ ਮਾੜਾ ਜਿਹਾ ਘਰ ਦਾ ਸੌਖਾ ਹੋ ਜਾਊਗਾ।
ਚੱਲ ਕੋਈ ਨਾ, ਹੋਰ ਘਰ ਦਾ ਪਰਿਵਾਰ ਠੀਕ ਆ ਸਾਰਾ?
ਹਾਂ।
ਤੇਰੀ ਮਾਂ ਠੀਕ ਰਹਿੰਦੀ ਆ?
ਹਾਂ ਮਾਸੀ, ਠੀਕ ਠਾਕ ਜੀ।
ਚਾਹ ਬਣਾ ਕੇ ਦੇਵਾਂ ਕਿ ਰੋਟੀ ਖਾਣੀ ਹੈ?
ਨਾ ਬਸ, ਚਾਹ ਪਾਣੀ ਦੀ ਲੋੜ ਨਹੀਂ, ਆਹੀ ਮੇਰਾ ਕੰਮ ਕਰਾ ਦਿਓ।
ਆਏ।
ਕੰਮ ਤਾਂ ਮੇਰਾ ਭਾਈ ਬਥੇਰਾ ਕਰਵਾ ਦੂ, ਬਥੇਰੀ ਚੱਲਦੀ ਆ ਉਹਦੀ। ਅਸੀਂ ਵੀ ਉਹਦੇ ਕੋਲ ਹੀ ਆਏ ਸੀਗੇ, ਪਰ ਆਪ ਨਾਲ ਪੁੱਤ ਬਾਹਰੇ ਭੱਜ ਗਿਆ। ਤੁਸੀਂ ਕਰੋ ਫੋਨ ਜੀ, ਆਵੇ ਫਿਰ ਆਪਾਂ ਵੀ ਟਾਈਮ ਨਾਲ ਚੱਲੀਏ।
ਹਾਂ।
ਚਲੋ ਠੀਕ ਆ ਫਿਰ ਮਾਸੀ, ਸੁਨੇਹਾ ਲਾ ਦਿਓ।
ਚੰਗਾ ਪੁੱਤ, ਤੇਰਾ ਸੁਨੇਹਾ ਲਾ ਦੂੰ।
ਬਹਿ ਜਾ ਵੀਰੇ, ਮਸਾਂ ਸਾਡੇ ਕੋਲ ਆਇਆ ਸੀ ਦੋ ਮਿੰਟ।
ਬਸ ਭੈਣੇ, ਮੈਂ ਨਾ ਸੰਨੀ ਸੁਨੀ ਕਰਨੀ, ਪੱਠੇ ਪੁੱਠੇ ਪਾਉਣੇ।
ਚੱਲ ਚੰਗਾ ਪੁੱਤ, ਨਿਬੇੜ ਲੈ ਕੰਮ। ਹੋਰ ਕੰਮ ਵਾਲਾ ਬੰਦਾ ਕਿੱਥੇ ਬਹਿ ਸਕਦਾ? ਇਹ ਤਾਂ ਬੇਸਾਂ ਦਾ ਕੰਮ ਕਰਦਾ ਵਾ। ਦੇਖੀ
ਤੇ ਫਿਰ ਮਾਂ ਇਹ ਦੁਕਾਨਾਂ ਤੇ ਲੱਗ ਕੇ ਕੰਮ ਕਿਵੇਂ ਕਰੂਗਾ ਘਰੇ?
ਇਹ ਕਮਲਾ ਜਿਹਾ ਨਾ ਪੁੱਤ। ਲੈ ਕੀ ਪਤਾ ਪੁੱਠੇ ਦਿਨ ਆਏ ਨੇ, ਬਾਹੀ ਛੱਡ ਕੇ ਕਹਿੰਦਾ ਦੁਕਾਨ ਤੇ ਲੱਗ ਲੱਗ।
ਅਰੇ ਮਾਂ, ਇਹ ਟੌਰਾਂ ਫੋਰਾਂ ਤੋਂ ਦੇਖਣ ਦੀ ਸੋਹਣੀਆਂ ਲੱਗਦੀਆਂ ਨੇ। ਉਹਦੇ ਨਾਲ ਦੇਖ ਤਾਂ ਲੈਂਦੇ ਸਪਨਾ ਮੋਟਰਸਾਈਕਲ ਤੇ ਚੜ੍ਹਦਾ, ਟੌਰ ਲਾ ਕੇ ਵਗ ਜਾਂਦਾ ਤੇ ਘਰੇ ਆ ਜਾਂਦਾ, ਕੰਮ ਤੇ ਫੋਨ ਲੱਗਿਆ ਵੀ ਵਿਹਲਾ ਹੀ ਆ ਕਿਤੇ।
ਹਾਂ। ਦੇਖਿਆ ਨੀ ਫੋਨ
ਕੱਟ ਤਾਂ ਉਹਨੇ ਤਾਂ ਮੂਹਰੋਂ ਫੋਨ।
ਆਉਂਦਾ ਨਾ ਹੋਵੇ।
ਹਾਂ, ਜਾਂ ਤਾਂ ਰਾਹ ਚ ਆਉਂਦਾ ਹੋਊਗਾ, ਤਾਂ ਹੀ ਕੱਟ ਤਾ ਉਹਨੇ।
ਹਾਂ, ਚੱਲ ਕੋਈ ਨਹੀਂ, ਆ ਜਾਊਗਾ।
ਮਾਂ, ਫਿਰ ਤੁਸੀਂ ਐਂ ਕਰੋ, ਇਹਦਾ ਵਿਆਹ ਹੀ ਕਰ ਦੋ ਸਤਨਾਮ ਦਾ, ਬਹਾਨੇ ਨਾਲ ਟਾਈਮ ਤੇ ਤਾਂ ਘਰੇ ਆ ਜਾ ਕਰੂ।
ਹਾਂ, ਜਿੰਨਾ ਕੁ ਤੁਸੀਂ ਆਉਣੇ ਹੋ।
ਪੁੱਤ ਕਰਾਉਂਦਾ ਨਹੀਂ ਵਿਆਹ, ਕਹਿੰਦਾ ਮੈਂ ਨਹੀਂ ਹਜੇ ਕਰਾਉਂਦਾ।
ਲੈ ਮਾਂ, ਜੇ ਤੁਸੀਂ ਮਾੜਾ ਜਿਹਾ ਦੱਬ ਪਾਉਂਗੇ ਫੇਰ ਹੀ ਉਹ ਲਾਊ ਕੰਨਾ।
ਪੁੱਤ, ਜਦ ਕੋਈ ਮਰਜ਼ੀ ਆ ਜੇ, ਰਿਸ਼ਤੇ ਆਪਾਂ ਨੂੰ 10 ਆਉਂਦੇ ਨੇ, ਕਹਿੰਦਾ ਮੈਂ ਨਹੀਂ ਕਰਾਉਂਦਾ।
ਰਿਸ਼ਤੇ ਦਾ ਮਾਂ ਆ, ਅਗਲਾ ਕੰਮ ਕਾਰ ਨੂੰ ਜਾ, ਅਗਲਾ ਕਹਿੰਦਾ ਏਡੀ ਵੱਡੀ ਦੁਕਾਨ ਆ, ਇੰਨੇ ਮੁਲਾਜ਼ਮ ਰੱਖੇ ਹੋਏ ਨੇ ਹੈ।
ਹਾਂ, ਉਹੀ ਤਾਂ ਗੱਲ ਹੈ। ਤੇ
ਦੇਖ ਕੇ ਲਈ ਮਾਂ ਕੋਈ ਰਿਸ਼ਤਾ, ਐਵੇਂ ਨਾ ਕਰਦੀ ਕੋਈ ਵਧੀਆ ਜਿਹੀ ਸੁਭਾਅ ਵਾਲੀ ਕੁੜੀ ਲੈ, ਲੈਣ ਦੇਣ ਦੀ ਝਾਕ ਨਾ ਕਰ।
ਪੁੱਤ ਤਾਂ ਹੀ ਨਹੀਂ ਕਰਾਉਂਦਾ, ਕਹਿੰਦਾ ਮਾਂ ਕੋਈ ਇਹੋ ਜਿਹੀ ਆ ਨਾ ਤੇਰੀ ਗੁੱਤ ਪੱਟੂ ਨਾ ਮੇਰਾ ਕੰਮ ਛਡਾਊ।
ਨਹੀਂ ਮਾਂ, ਵਿੱਚ ਕੁੜੀਆਂ ਬਥੇਰੀਆਂ ਸਿਆਣੀਆਂ ਨੇ। ਤੁਸੀਂ ਗਰੀਬ ਘਰ ਦੀ ਕਿਸੇ ਦੀ ਕੁੜੀ ਲਿਓ, ਜਿਹੜੀ ਨਾਲੇ ਤਾਂ ਤੇਰੇ ਪੈਰ ਪੂਜੇ, ਨਾਲੇ ਵਧੀਆ ਕਰੇ ਕੰਮਕਾਰ ਕਰੇ, ਬਾਹਲੀ ਪੜ੍ਹੀ ਲਿਖੀ ਚ ਨਾ ਫਸ ਜਿਓ।
ਨਹੀਂ ਪੁੱਤ, ਮੈਂ ਤਾਂ ਗਰੀਬ ਘਰ ਦੀ ਲਊਂ, ਮੈਨੂੰ ਪਤਾ ਹੈ ਤਕੜਿਆਂ ਦੀਆਂ ਤਾਂ ਆਪ ਕੰਮ ਕਰਵਾਉਣਾ ਮੈਥੋਂ, ਕੰਮ ਤਾਂ ਗਰੀਬ ਘਰ ਦੀ ਕਰਦੀ ਆ।
ਮੈਨੂੰ ਲੱਗਦਾ ਸਪਨਾ ਆ ਗਿਆ ਹਨਾ ਬਾਹਰ।
ਹਾਂ,
ਸਤਨਾਮ।
ਆ ਗਿਆ ਸਤਨਾਮ।
ਹਾਂ ਬਈ ਹਾਂ।
ਮਿਲ ਗਈ ਵੇਲ ਹੈ।
ਬੇਲ ਤਾਂ ਕਿੱਥੇ, ਕੰਮ ਹੀ ਬਹੁਤ ਜ਼ਿਆਦਾ ਨੇ, ਬੇਲ ਤਾਂ ਇੱਕ ਮਿੰਟ ਦੀ ਵੀ ਹੈ ਨਹੀਂ।
ਅੱਛਾ।
ਬਹੁਤ ਜ਼ਿਆਦਾ ਕੰਮ ਆ, ਕਿਤੇ ਇੱਧਰ ਭੱਜ ਲਾ, ਇੱਧਰ ਭੱਜ ਲਾ, ਕੰਮ ਹੀ ਨਹੀਂ ਬਈ ਯਾਰ ਨਿਬੜਨਾ ਚਾਹੁੰਦੇ।
ਚਲੋ ਕੰਮ ਤਾਂ ਵਧੀਆ ਗੱਲ ਆ ਬਈ, ਇੱਕ ਦੋ ਬੰਦੇ ਵਧਾ ਲਾ।
ਬੰਦੇ ਵੀ ਬਈ ਵਧਾਏ ਆ, ਬੰਦੇ ਕਿਹੜਾ ਇੰਨੀ ਕੰਮ ਕਰਦੇ, ਸਾਰਿਆਂ ਦੇ ਵਿੱਚ ਨਿਗਰਾਨੀ ਰੱਖਣੀ ਪੈਂਦੀ ਆ, ਸਾਰਾ ਦਿਨ ਆਪ ਕਰਨਾ ਪੈਂਦਾ ਨਾਲ, ਫੇਰ ਹੀ ਕੰਮ ਹੁੰਦਾ।
ਉਹ ਤਾਂ ਹੈਗਾ ਬਈ, ਆਪਦੇ ਸਰਾਣੇ ਖੜੇ ਬਿਨਾਂ ਕਾਹਨੂੰ ਕੰਮ ਕਰਦਾ ਕੋਈ।
ਹਾਂ।
ਪੁੱਤ, ਸਵੇਰੇ ਤੂੰ ਚਾਹ ਛੱਡ ਗਿਆ ਪੀਣ ਦਾ ਹੈ, ਉਹ ਨਹੀਂ ਪੀ ਕੇ ਗਿਆ, ਸਾਰਾ ਦਿਨ ਐਂ ਤੁਰਿਆ ਫਿਰਦਾ ਕਮਲਾ ਹੋਇਆ।
ਉਹ ਕੋਈ ਨਾ ਮਾਂ।
ਕੁਛ ਖਾ ਪੀ ਲਿਆ ਸੀ ਉੱਥੇ?
ਹਾਂ ਹਾਂ, ਮੈਂ ਖਾ ਪੀ ਲਿਆ ਸੀ। ਐਂ ਕੀ ਹੁੰਦਾ ਹੁੰਦਾ ਉਮਰਾਂ 'ਚ ਕੀ ਖਾਣਾ ਪੀਣਾ ਹੁੰਦਾ, ਕੰਮ ਤਾਂ ਕਰਨਾ ਹੀ ਆ।
ਆਏ ਨਹੀਂ ਭੁੱਖਾ ਰਹੀਦਾ ਹੁੰਦਾ ਪੁੱਤ, ਐਂ ਕਰ ਤੂੰ ਰੋਟੀ ਖਾ ਕੇ ਜਾਈ।
ਕੋਈ ਨਾ ਮਾਂ।
ਲਿਆ ਮੈਂ ਰੋਟੀ ਖਾ ਲੂੰਗਾ।
ਹੈਲੋ, ਹਾਂਜੀ, ਹਾਂ ਹਾਂ ਬਾਈ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਬਾਹਰ ਆ ਕੇ ਸਮਝਾਓ, ਸਾਰੀਆਂ ਚੀਜ਼ਾਂ ਦਿਖਾ ਦਿਓ, ਜਿਵੇਂ ਜਿਵੇਂ ਕਿਹੜੀ ਚੀਜ਼ ਮੰਗਦੇ ਹੋ ਦਿਖਾਓ, ਇਹਨਾਂ ਨਾਲ ਡੀਲ ਕਰੋ। ਹਾਂ, ਕੋਈ ਗੱਲ ਨਹੀਂ, ਮੈਂ ਆ ਗਿਆ ਬਸ 2 ਮਿੰਟਾਂ 'ਚ ਹੀ।
ਠੀਕ ਆ, ਠੀਕ ਆ, ਓਕੇ।
ਤੂੰ ਇਹਨੂੰ 2 ਮਿੰਟ ਬੰਦ ਕਰਕੇ ਰੱਖ ਦਿਆ ਕਰ, ਰੋਟੀ ਪਾਣੀ ਤਾਂ ਖਾ ਲਿਆ ਕਰ।
ਸਤਨਾਮ, ਨਾਲੇ ਮੈਂ ਤਾਂ ਤੇਰੇ ਕੋਲੇ ਨਾ ਇੱਕ ਕੰਮ ਆਇਆ ਸੀ।
ਕਿਵੇਂ ਜੀ?
ਆਪਣਾ ਨਾ ਬੈਂਕ 'ਚ ਇੱਕ ਕੰਮ ਅੜਿਆ ਪਿਆ ਚੈੱਕ ਦਾ, ਉਹ ਚੈੱਕ ਕਲੀਅਰ ਕਰਾਉਣਾ। ਮੈਨੂੰ ਤਾਂ ਅੱਜ ਕੱਲ ਅੱਜ ਕੱਲ ਕਰਦੇ ਨੇ, 2 ਮਹੀਨੇ ਲੰਘਾ ਗਏ।
ਕੋਈ ਗੱਲ ਨਹੀਂ ਬਾਈ, ਕਹਿ ਕੇ ਕਰਵਾ ਲਾਂਗੇ ਆਪਾਂ। ਹੈਲੋ, ਹਾਂਜੀ ਹਾਂ, ਚਲੋ ਮੈਂ ਆ ਗਿਆ ਬਾਈ ਫਿਰ। ਮੈਂ ਆ ਕੇ ਰੋਟੀ ਖਾਣਾ ਆ ਗਿਆ, ਬਸ ਮੈਂ ਹੁਣੀ ਆ ਗਿਆ।
ਇੱਕ ਮਿੰਟ ਤੱਕ ਬੈਠ। ਤੈਨੂੰ ਅਸੀਂ ਵੀ ਕੰਮ ਛੱਡ ਕੇ ਤੇਰੇ ਕੋਲੇ ਕੋਈ ਕੰਮ ਆਏ। ਹੁਣ ਅਸੀਂ ਕਿਹਦੇ ਕੋਲੇ ਜਾਈਏ? ਜੇ ਤੇਰੀ ਜਾਣ ਪਛਾਣ ਸੀ ਤਾਂ ਹੀ ਤੈਨੂੰ ਕਹਿੰਦੇ ਆਖੇ ਮੈਂ ਚੱਲਿਆ।
ਮੈਂ ਤੁਹਾਨੂੰ ਕਹਿ ਤਾ ਕਰਵਾ ਦੂੰਗਾ ਮੈਂ, ਕੋਈ ਚੱਕਰ ਨਹੀਂ, ਮੈਨੂੰ ਫੋਨ ਲਾ ਦਿਓ, ਮੈਂ ਕਰਵਾ ਦੂੰਗਾ, ਮੈਨੂੰ ਜਲਦੀ ਆ ਥੋੜਾ ਜਿਹਾ।
ਸਤਨਾਮ, ਕੰਮ ਤਾਂ ਕਰਾ ਦੇਗਾ, ਸਾਡੀ ਗੱਲ ਸੁਣ, ਅਸੀਂ ਤੜਕੇ ਦੇ ਦੇਖੀ ਜਾਂਦੇ ਹਾਂ। ਪਹਿਲਾਂ ਤੂੰ ਤੜਕੇ ਚਾਹ ਹੋ ਗਈ ਵਿਚਾਲੇ ਛੱਡ ਗਿਆ ਹੈਂ, ਫਿਰ ਤੂੰ ਟਾਈਮ ਤੇ ਰੋਟੀ ਨਹੀਂ ਖਾਂਦਾ।
ਇਹਨੂੰ ਪਾਸੇ ਰੱਖ ਕੱਟ ਕੇ ਫੋਨ ਖੜਾ। ਐ ਭੱਜੂ ਭੱਜੂ ਨਾ ਬੈਠ, ਠੀਕ ਹੋ ਕੇ ਬੈਠ। 2 ਮਿੰਟ ਮੇਰੀ ਗੱਲ ਨੂੰ ਸੁਣ, ਅਸੀਂ ਕੀ ਕਹਿੰਦੇ ਹਾਂ।
ਹਾਂ ਦੱਸੋ।
ਸਤਨਾਮ,
ਪਹਿਲੀ ਗੱਲ ਤਾਂ ਇਹ ਵੀ ਅਸੀਂ ਤੇਰੇ ਕੋਲੇ ਚੱਲ ਕੇ ਆਏ ਹਾਂ, ਤੇਰਾ ਫਰਜ਼ ਬਣਦਾ ਕਿ ਤੂੰ ਜਮਾਈ ਨੂੰ ਨਾਲ ਲਿਜਾ ਕੇ ਆਪਦਾ ਕੰਮ ਕਰਾਵੇਂ ਪਹਿਲਾਂ। ਤੈਨੂੰ ਭੈਣ ਭਾਈ ਤੇ ਰਿਸ਼ਤੇ ਜ਼ਰੂਰੀ ਨੇ, ਹੈ ਜਾਂ ਨਹੀਂ ਹੈ?
ਮੈਂ ਕਰਵਾ ਦੂੰਗਾ ਕੰਮ, ਜਦੋਂ ਮੈਂ ਤੁਹਾਨੂੰ ਕਹਿ ਤਾ, ਜਦੋਂ ਵੀ ਮੇਰੇ ਕੋਲ ਥੋੜੀ ਜਿਹੀ ਵਿਹਲ ਹੋਈ ਮੈਂ ਉਹਦੀ ਨਾਲ ਦੀ ਨਾਲ ਸੱਦ ਕੇ ਕੰਮ ਤੁਹਾਡਾ ਉਹਦੀ ਕਰਵਾ ਦੂੰ।
ਦੇਖਿਆ ਬੇਲ ਭਾਲਦਾ, ਬੇਲ ਕੀ ਪਤਾ ਕਦੋਂ ਮਿਲੂ। ਸਾਡੇ ਤਾਂ ਅੱਜ ਅੜਿਆ ਪਿਆ ਨਾ ਕੰਮ, ਚਲੋ ਉਹ ਵੀ ਛੱਡ ਛੱਡ, ਅੱਜ ਨਹੀਂ ਤਾਂ ਕੱਲ ਹੋ ਜੂਗਾ ਜਦ ਤੂੰ ਕਹਿਤਾ। ਹੁਣ ਮੈਨੂੰ ਕਹਿੰਦਾ ਵੀ ਤੂੰ ਸਾਰਾ ਦਿਨ ਕਿਉਂ ਇੰਨਾ ਭੱਜ ਨੱਠ ਕਰਦਾ, ਕਿਉਂ ਕਮਾਈ ਕਰਦਾ ਹੈ? ਇਹਨੂੰ ਸਮਝਾਓ ਤੁਸੀਂ ਮਾੜਾ ਜਿਹਾ।
ਕਮਾਈ ਜੇ ਹੁਣ ਕਮਾਈ ਕਰਾਂਗੇ ਫੇਰ ਹੀ ਕੋਈ ਰੋਟੀ ਖਾਵਾਂਗੇ ਚੱਜ ਦੀ।
ਸਤਨਾਮ, ਆਪਾਂ ਦੇਖੋ ਰੋਟੀ ਕਾਹਦੇ ਵਾਸਤੇ ਕਮਾਉਂਦੇ ਹਾਂ? ਢਿੱਡ ਭਰਨ ਵਾਸਤੇ। ਰੋਟੀ ਦੇ ਵਾਸਤੇ ਆਪਾਂ ਕੰਮ ਕਰਦੇ ਹਾਂ, ਪਰ ਇੰਨਾ ਕੰਮ ਵੀ ਜ਼ਰੂਰੀ ਨਹੀਂ ਵੀ ਆਪਦੇ ਸਰੀਰ ਨੂੰ ਉਹ ਕਰਨ ਕੋਈ ਰੋਗ ਲਾ ਲਓ।
ਉਹ ਬਾਈ ਕੁਛ ਨਹੀਂ ਹੁੰਦਾ ਹੁੰਦਾ, ਤੁਸੀਂ ਤਾਂ ਪੁਰਾਣੇ ਵੇਲੇ ਦੀਆਂ ਗੱਲਾਂ ਕਰਨ ਲੱਗ ਗਏ। ਜਦੋਂ ਪੁਰਾਣੇ ਵੇਲਿਆਂ 'ਚ ਗੱਲਾਂ ਹੁੰਦੀਆਂ ਸੀ ਇਹ ਰੋਟੀਆਂ ਰਾਟੀਆਂ ਟਾਈਮ ਨਾਲ ਖਾਣੀਆਂ, ਹੁਣ ਕੋਈ ਟਾਈਮ ਟੂਮ ਨਹੀਂ ਹੈਗਾ, ਹੁਣ ਤਾਂ ਚਾਹੇ ਦਿਨ ਖਾ ਚਾਹੇ ਰਾਤ ਖਾ, ਕੰਮ ਕਰੋ ਜ਼ਰੂਰੀ ਆ।
ਚੱਲ ਤੇਰੀ ਇਹ ਗੱਲ ਨਾਲ ਸਹਿਮਤ ਹਾਂ। ਤੂੰ ਦਿਨ ਰਾਤ ਕਮਾਉਣਾ ਕਿਹਦੀ ਖਾਤਰ? ਰੋਟੀ ਖਾਤਰ।
ਹਾਂ, ਰੋਟੀ ਖਾਤਰ ਹੀ ਕਮਾਉਂਦੇ ਆ, ਘਰ ਲਈ ਕਮਾਉਂਦੇ ਆ।
ਫਿਰ ਆਹ ਰੋਟੀ ਤੇਰੇ ਮੂਹਰੇ ਪਈ, ਇਹਨੂੰ ਤਾਂ ਤੂੰ ਠੋਕਰ ਮਾਰ ਕੇ ਬੇਅਦਬੀ ਕਰਕੇ ਬਾਹਰ ਨੂੰ ਜਾ ਰਿਹਾ ਵੀ ਮੈਂ ਆ ਗਿਆ। ਜੇ ਤੂੰ ਰੋਟੀ ਖਾਤਰ ਕਮਾਉਣਾ, ਜਿਹੜੀ ਤੇਰੇ ਮੂਹਰੇ ਪਈ ਹੈ ਇਹਨੂੰ ਤਾਂ ਖਾ।
ਗੱਲ ਤਾਂ ਚਲੋ ਭੈਣੇ ਤੁਹਾਡੀ ਠੀਕ ਆ, ਰੋਟੀ ਦੀ ਚਲੋ ਮੈਂ ਬੇਕਦਰੀ ਕਰ ਰਿਹਾ, ਕੰਮਾਂ ਦੇ ਲਾਲਚ ਦੇ ਵਿੱਚ ਰੋਟੀ ਮੈਂ ਟਾਈਮ ਸਿਰ ਨਹੀਂ ਖਾ ਰਿਹਾ, ਕਿਉਂਕਿ ਮੈਨੂੰ ਵੀ ਥੋੜਾ ਜਿਹਾ ਐ ਹੋ ਗਿਆ ਵੀ ਜਲਦੀ ਕੋਈ ਕੰਮ ਕਰੀਏ, ਇਹ ਕਰੀਏ, ਪਰ ਤੁਹਾਨੂੰ ਪਤਾ ਹੈ ਨਾ ਅੱਜ ਦਾ ਸਮਾਂ ਜਿਹੜਾ ਪੈਸੇ ਦੀ ਦੌੜ ਆ, ਇਹਦੇ ਕਰਕੇ ਵੀ ਛੇਤੀ ਕੰਮ ਕਰ ਲਈਏ, ਦੋ ਪੈਸੇ ਕਮਾ ਲਈਏ, ਵੀ ਚੰਗੀ ਰੋਟੀ ਖਾ ਲਾਂਗੇ, ਪਰ ਇਸੇ ਰੋਟੀ ਨੂੰ ਖਾ ਨਹੀਂ ਰਹੇ।
ਇਹੀ ਗੱਲ ਤਾਂ ਮੈਂ ਕਹਿੰਦੀ ਆ ਪੁੱਤ, ਵੀ ਤੂੰ ਮੂਹਰੇ ਪਈ ਰੋਟੀ ਵੀ ਨਹੀਂ ਖਾ ਸਕਦਾ, ਇੰਨਾ ਕੰਮ।
ਹਾਂ, ਆਉਣ ਵਾਲੇ ਸਮੇਂ ਲਈ ਤੂੰ ਕਮਾਉਣ ਭੱਜੀ ਜਾਂਦਾ, ਦਿਨ ਰਾਤ ਇੱਕ ਕਰੀ ਜਾਂਦਾ ਰੋਟੀ ਦੀ ਖਾਤਰ, ਤੇ ਅੱਜ ਦੀ ਰੋਟੀ ਤੇਰੇ ਮੂਹਰੇ ਪਈ ਆ, ਉਹਨੂੰ ਤੂੰ ਖਾ ਲਿਆ।
ਮਾਂ ਲਾਲ ਨਹੀਂ ਮਾਂ, ਉਹ ਤਾਂ ਗੱਲ ਮੈਂ ਤੁਹਾਡੀ ਸਮਝ ਗਿਆ ਵੀ ਤੁਸੀਂ ਰੋਟੀ ਖਾਤਰ ਮੈਨੂੰ ਕਹਿੰਦੇ ਹੋ ਬਾਰ-ਬਾਰ।
ਹਾਂ।
ਕੋਈ ਗੱਲ ਨਹੀਂ, ਮੈਂ ਟਾਈਮ ਸਿਰ ਰੋਟੀ ਖਾ ਲਿਆ ਕਰੂੰਗਾ, ਪਰ ਫਿਰ ਵੀ ਨਾ ਜਦੋਂ ਕਿਸੇ ਦਾ ਫੋਨ ਆ ਜਾਂਦਾ ਹੈ, ਫਿਰ ਜਾਣਾ ਪੈਂਦਾ, ਮਜਬੂਰੀ ਬਣ ਜਾਂਦੀ ਹੈ।
ਪੁੱਤ, ਆਹ ਰੋਟੀ ਨੂੰ ਤੂੰ ਮੂਹਰੇ ਪਈ ਨੂੰ ਛੱਡ ਜਾਨਾ। ਇਹ ਰੋਟੀ ਨਾ ਬਹੁਤ ਘੱਟ ਨਸੀਬ ਹੁੰਦੀ ਹੈ। ਲੋਕੀ ਮੰਗਦੇ ਫਿਰਦੇ ਐਂ ਕਰਕੇ ਵੀ ਸਾਨੂੰ ਇੱਕ ਰੋਟੀ ਮਿਲ ਜੇ, ਇੱਕ ਰੋਟੀ ਦੇ ਦੂ। ਨਾ ਪੁੱਤ, ਇਹਦੀ ਕਦਰ ਕਰਨੀ ਸਿੱਖ।
ਕੋਈ ਗੱਲ ਨਹੀਂ ਮਾਂ, ਹੁਣ ਜਿਹੜਾ ਕੁਛ ਇਹ ਤੋਂ ਪਹਿਲਾਂ ਹੋਣਾ ਸੀ ਹੋ ਗਿਆ।
ਹਾਂ।
ਹੁਣ ਮੈਂ ਜ਼ਰੂਰ ਟਾਈਮ ਸਿਰ ਰੋਟੀ ਖਾਇਆ ਕਰੂੰਗਾ, ਕਦੇ ਮੈਂ ਕੰਮ ਲਈ ਭੱਜਦਾ ਨਹੀਂ।
ਹਾਂ ਪੁੱਤ।
ਸਤਨਾਮ, ਕੰਮ ਤਾਂ ਨਾ ਜ਼ਿੰਦਗੀ 'ਚ ਕਦੇ ਵੀ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ, ਪਰ ਆਪਦਾ ਟਾਈਮ ਤੇ ਖਾਣਾ ਪੀਣਾ ਚਾਹੀਦਾ, ਆਪਦੇ ਘਰ ਪਰਿਵਾਰ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਵੀ ਟਾਈਮ ਦੇਣਾ ਚਾਹੀਦਾ।
ਹਾਂਜੀ ਬਾਈ, ਇਹ ਗੱਲ ਮੈਂ ਤੁਹਾਡੀ ਬਿਲਕੁਲ ਸਮਝਦਾ। ਮੈਂ ਵੀ ਹਨਾ ਚਲੋ ਕਾਹਲੀ ਕਾਹਲੀ ਵਿੱਚ, ਕੰਮਾਂ ਦੀ ਪੈਸੇ ਦੀ ਦੌੜ ਵਿੱਚ ਰਿਸ਼ਤਿਆਂ ਨੂੰ ਵੀ ਨਹੀਂ ਨਿਭਾ ਰਿਹਾ। ਮੇਰਾ ਉੱਥੇ ਫਰਜ਼ ਬਣਦਾ ਟਾਈਮ ਸਿਰ ਰੋਟੀ ਖਾਣਾ ਤੇ ਸਾਰਿਆਂ ਲਈ ਟਾਈਮ ਦੇਣਾ।
ਕੰਮ ਕਾਰ ਤਾਂ ਹੁੰਦੇ ਹੀ ਰਹਿਣਗੇ, ਪਹਿਲਾਂ ਸਿਹਤ ਜ਼ਰੂਰੀ ਆ।
ਲੈ, ਅੱਜ ਤਾਂ ਮੇਰੇ ਪੁੱਤ ਨੂੰ ਮੈਂ ਆਪ ਖਵਾਉਂਦੀ ਆ, ਛੋਟੇ ਹੁੰਦੇ ਨੂੰ ਵੀ ਖਵਾਉਂਦੀ ਰਹੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਸਾਡੀ ਹਰ ਇੱਕ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਦਾ ਇਹੀ ਸੰਦੇਸ਼ ਹੈਗਾ ਵੀ ਅੱਜ ਦੇ ਸਮੇਂ ਵਿੱਚ ਸਾਰੀ ਦੁਨੀਆ ਪੈਸੇ ਦੀ ਹੋੜ ਵਿੱਚ ਦਿਨ ਰਾਤ ਭੱਜੀ ਰਹਿੰਦੀ ਆ, ਵੀ ਉਹ ਆਪਣਾ ਟਾਈਮ ਸਿਰ ਰੋਟੀ ਨਹੀਂ ਖਾਂਦੇ, ਰੋਟੀ ਦੀ ਕਦਰ ਨਹੀਂ ਕਰਦੀ। ਰੋਟੀ ਨਸੀਬਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਆ। ਸਾਨੂੰ ਰੋਟੀ ਖਾਣ ਲਈ 10 ਮਿੰਟ ਜ਼ਰੂਰ ਸਮਾਂ ਕੱਢਣਾ ਚਾਹੀਦਾ। ਰੋਟੀ ਦੀ ਕਦਰ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਰੋਟੀ ਮੰਗਦੇ ਨੇ, ਜਿਹੜੇ ਹਰ ਸਮੇਂ ਸੜਕਾਂ ਤੇ ਰੋਟੀ ਪਿੱਛੇ ਰੁਲਦੇ ਨੇਗੇ। ਸਾਡਾ ਅੱਜ ਦਾ ਇਹੀ ਮੋਟਿਵ ਸੀਗਾ।
ਸਾਨੂੰ ਕੰਮਕਾਰ ਵੀ ਬਹੁਤ ਜ਼ਰੂਰੀ ਨੇ, ਮਿਹਨਤ ਵੀ ਅਸੀਂ ਦਿਨ ਰਾਤ ਕਰਦੇ ਹਾਂ, ਪਰ ਇੱਕ ਕਰ ਰਹੇ ਹਾਂ ਰੋਟੀ ਕਰਕੇ। ਸਾਨੂੰ ਕਦੇ ਵੀ ਅਣਗੌਲਿਆ ਨਹੀਂ ਕਰਨਾ ਚਾਹੀਦਾ। ਸਵੇਰੇ ਵੀ ਸਾਨੂੰ ਸੀਮਿਤ ਸਹੀ ਸਮੇਂ ਦੇ ਮੁਤਾਬਕ ਰੋਟੀ ਖਾਣੀ ਜ਼ਰੂਰੀ ਆ। ਸ਼ਾਮ ਨੂੰ ਵੀ ਟਾਈਮ ਨਾਲ ਰੋਟੀ ਖਾਣੀ ਚਾਹੀਦੀ ਆ। ਬਹੁਤ ਬੰਦੇ ਦੇਖੇ ਜਿਹੜੇ ਕੰਮ ਦੇ ਲਾਲਚ ਦੇ ਵਿੱਚ ਰੋਟੀ ਨਹੀਂ ਖਾਂਦੇ। ਚਲੋ ਇੱਕ ਜਵਾਨੀ ਪਹਿਰ ਹੁੰਦਾ, ਸਰੀਰ ਦੇ ਵਿੱਚ ਜਾਨ ਹੁੰਦੀ ਆ, ਬੰਦਾ ਤਕੜਾ ਹੋਣ ਦੇ ਨਾਲ ਉੱਤੇ ਵੇਲਾ ਕੁਵੇਲਾ ਕਰਕੇ ਵੀ ਰੋਟੀ ਖਾਂਦਾ, ਕੰਮ ਵੀ ਕਰਦਾ ਰਹਿੰਦਾ। ਪਰ ਇੱਕ ਚੀਜ਼ ਹੈ ਕਲੀਅਰ ਕੱਟ ਆ ਵੀ ਸਾਡੇ ਪੰਜਾਬੀਆਂ ਦੇ ਵਿੱਚ ਇਹ ਬਹੁਤ ਵੱਡੀ ਕਮੀ ਆ ਵੀ ਜਿਹੜੀ ਟਾਈਮ ਸਿਰ ਰੋਟੀ ਨਹੀਂ ਖਾਂਦੇ। 60 ਸਾਲਾਂ ਤੱਕ ਬੜੀ ਮਿਹਨਤ ਕਰਦੇ ਆ, ਬੜਾ ਕੁਝ ਕਰਦੇ ਆ, ਬੜਾ ਪੈਸਾ ਕਮਾਉਂਦੇ ਆ ਆਪਣੇ ਘਰ ਲਈ, ਪਰ 60 ਸਾਲਾਂ ਤੋਂ ਬਾਅਦ ਇਹ ਡਾਕਟਰਾਂ ਦਾ ਘਰ ਭਰਦੇ ਆ, ਕਿਉਂਕਿ ਉਦੋਂ ਨੂੰ ਇਹਨਾਂ ਨੇ ਆਪਣੇ ਸਰੀਰ ਵੱਲ ਧਿਆਨ ਨਹੀਂ ਦਿੱਤਾ ਹੁੰਦਾ, ਅਨੇਕਾਂ ਬਿਮਾਰੀਆਂ ਨੂੰ ਸਰੀਰ ਨਾਲ ਚਮੇੜ ਲੈਂਦੇ ਆ। ਉਸ ਤੋਂ ਬਾਅਦ ਫਿਰ ਉਸ ਪੈਸਾ, ਉਸ ਧਨ ਦੌਲਤ ਦਾ ਆਪਾਂ ਕੀ ਕਰਨਾ ਜਿਹੜਾ ਕਿ ਆਪਾਂ ਇੱਕ ਰੋਟੀ ਲਈ ਕਮਾਇਆ, ਜੇ ਉਹ ਆਪਾਂ ਨੂੰ ਨਸੀਬ ਹੀ ਨਾ ਹੋਇਆ, ਕੋਈ ਫਾਇਦਾ ਨਹੀਂ। ਮੇਰਾ ਇਹ ਨਿੱਕਾ ਜਿਹਾ ਮੈਸੇਜ ਹੈ, ਇਹਦੇ ਉੱਤੇ ਜ਼ਰੂਰ ਧਿਆਨ ਰੱਖਿਓ ਬਈ।
ਹਾਂਜੀ, ਇਹ ਰੋਟੀ ਦੀ ਖੂਨ ਪਸੀਨੇ ਨਾਲ ਰੋਟੀ ਬਣਦੀ ਹੈ, ਇਹਦੀ ਕਦਰ ਕਰਨੀ ਸਿੱਖੋ।
ਠੀਕ ਹੈ, ਕੰਮ ਵੀ ਜ਼ਰੂਰੀ ਹੈ ਤੇ ਢਿੱਡ ਵੀ ਭਰਨਾ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ।
ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਾਡੇ ਚੈਨਲ ਦਾ ਨਾਮ ਹੈ ਮਾਸਟਰ ਖੁੱਡੀ।
ਮਾਸਟਰ ਖੁੱਡੀ।
ਖੁੱਡੀਆਂ।